ਸਤਿ ਸ਼੍ਰੀ ਅਕਾਲ। Punjab Pulse ਦੇ ਵਿੱਚ ਆਰਟੀਕਲ ਛਪਿਆ, ਕਰਨਲ ਜੈਬੰਸ ਜੀ ਨੇ ਲਿਖਿਆ। pastor ਜਿਹੜਾ ਅੱਜ ਕੱਲ੍ਹ ਬੜੇ ਸੁਰਖੀਆਂ ਦੇ ਵਿੱਚ ਹੈ ਬਲਜਿੰਦਰ, ਉਹਦੇ ਬਾਰੇ ਲਿਖਿਆ ਔਰ ਉਹਨੂੰ ਸਜ਼ਾ ਹੋਈ ਹੈ, ਲਾਈਫ ਇੰਪ੍ਰਿਜ਼ਨਮੈਂਟ ਹੋਈ ਹੈ। ਕਿਉਂ ਹੋਈ ਹੈ? ਕਿਉਂਕਿ ਇੱਕ ਕਿਸੇ ਲੇਡੀਜ਼ ਨਾਲ ਛੇੜਦਾ ਸੀਗਾ, ਬਾਰ-ਬਾਰ ਉਹਨੂੰ ਰੇਪ ਕੀਤਾ ਔਰ ਹਾਈ ਆਪਣਾ ਡਿਸਟ੍ਰਿਕਟ ਕੋਰਟ ਨੇ ਬੜਾ ਵੱਡਾ ਇੱਕ ਫੈਸਲਾ ਦਿੱਤਾ ਹੈ। ਉਸ ਤੋਂ ਬਾਅਦ ਪੰਜਾਬ ਦੇ ਵਿੱਚ ਕਈ ਤਰ੍ਹਾਂ ਦੀ ਗੱਲਾਂ ਵੀ ਗਈਆਂ ਔਰ ਇੱਕ ਸਾਹਮਣੇ ਇਹ ਵੀ ਆਇਆ ਵੀ ਜਿਸ ਤਰ੍ਹਾਂ ਦੇ ਨਾਲ ਕ੍ਰਿਸਚੀਅਨਿਟੀ ਦੇ ਵਿੱਚ ਕਨਵਰਸ਼ਨ ਕਰ ਰਹੇ ਹੈ, ਕਿਸੇ ਨੂੰ ਕਿਸੇ ਦੇ ਨਾਮ ਤੇ ਠੀਕ ਕਰਦੇ ਹੈ, ਕੈਂਸਰ ਨੂੰ ਠੀਕ ਕਰਦੇ ਹੈ, ਲਾਇਲਾਜ ਬਿਮਾਰੀ ਨੂੰ ਠੀਕ ਕਰਦੇ ਹੈ, ਇਹ ਸਾਰੀ ਇਸ ਤਰ੍ਹਾਂ ਦੀ ਬਿਮਾਰੀਆਂ ਨੂੰ ਠੀਕ ਕਰਨ ਦੇ ਕਾਰਨ ਔਰ ਲੋਕਾਂ ਨੂੰ ਭ੍ਰਮਿਤ ਕਰਦੇ ਹੈ ਔਰ ਕਿਤੇ ਨਾ ਕਿਤੇ ਇਹਨਾਂ ਨੂੰ ਫੰਡਿੰਗ ਵੀ ਹੁੰਦੀ ਹੈ। ਇਹ ਸਾਰੇ ਚੀਜ਼ਾਂ ਜਿਹੜੀਆਂ ਪੰਜਾਬ ਦੇ ਵਿੱਚ ਚੱਲ ਰਹੀਆਂ ਔਰ ਜਿਹੜਾ ਬਲਜਿੰਦਰ ਨੂੰ ਸਜ਼ਾ ਹੋਈ ਹੈ, ਇੱਕ ਬਹੁਤ ਵੱਡਾ ਕੰਮ ਹੋਇਆ ਔਰ ਇੱਕ ਲੀਗਲ ਫਰਟਰਨਿਟੀ ਨੇ ਇੱਕ ਐਸਾ ਸੋਚਿਆ ਵੀ ਇਸਨੇ ਗੜਬੜ ਕੀਤੀ ਹੈ ਔਰ ਵਿਟਨੈਸ ਜਿਹੜੇ ਖੜੇ ਹੋਏ ਹੈ ਉਹਦੇ ਕਾਰਨ ਇਹਨਾਂ ਨੂੰ ਅੱਜ ਪਿੱਛੇ ਜਾਣਾ ਪੈ ਰਿਹਾ ਸਲਾਖਾਂ ਦੇ ਪਿੱਛੇ। ਕਰਨਲ ਸਾਹਿਬ ਨੇ ਜਿਹੜਾ ਆਪਣਾ ਆਰਟੀਕਲ ਲਿਖਿਆ ਉਹਦੇ ਵਿੱਚ ਬਹੁਤ ਡਿਟੇਲ 'ਚ ਲਿਖਿਆ ਤੇ ਕਰਨਲ ਸਾਹਿਬ ਨੂੰ ਤੋਂ ਜਾਣਦੇ ਆ ਵੀ ਵਾਕਈ ਇਹ pastor ਹੈ ਕੌਣ ਔਰ ਇਹਦੀ ਬੈਕਗ੍ਰਾਉਂਡ ਕੀ ਹੈ ਔਰ ਕੀ ਚਾਹੁੰਦਾ ਸੀਗਾ। ਕਰਨਲ ਸਾਹਿਬ।
ਹਾਂਜੀ, thank you, thank you Satinder ਜੀ, ਸਤਿ ਸ਼੍ਰੀ ਅਕਾਲ, ਨਮਸਕਾਰ। ਸਤਿੰਦਰ ਜੀ, ਤੁਸੀਂ ਬਹੁਤ ਇੱਕ ਸੋਹਣਾ ਇੱਕ ਭੂਮਿਕਾ ਬਣਾਈ ਹੈ। ਇਹ ਜਿਹੜਾ bajinder singh ਹੈ, ਇਹ ਪਹਿਲੇ ਪਹਿਲੇ ਵੀ ਮਰਡਰ ਦੇ ਵਾਸਤੇ ਹਰਿਆਣੇ ਦਾ ਰਹਿਣ ਵਾਲਾ ਹੈ, ਪਹਿਲੇ ਵੀ ਮਰਡਰ ਦੇ ਵਾਸਤੇ ਜੇਲ੍ਹ 'ਚ ਸੀਗਾ। ਉੱਥੇ ਕਹਿੰਦਾ ਹੈ ਕਿ ਇਹਦਾ ਬਹੁਤ ਜ਼ਿਆਦਾ ਉਹ ਹੋ ਗਿਆ, ਮਤਲਬ ਕ੍ਰਿਸਚੀਅਨਿਟੀ ਦੇ ਵੱਲ ਹੋ ਗਿਆ। ਹੁਣ ਸੋਚਣ ਦੀ ਗੱਲ ਹੈ, ਉਹਦੇ ਬਾਅਦ ਦੋ ਹਜ਼ਾਰ ਅਠਾਰਾਂ ਦੇ ਵਿੱਚ ਕੇਸ ਹੋਇਆ ਸੀਗਾ ਮੋਲੈਸਟੇਸ਼ਨ ਦਾ, ਜਿਹਦੇ ਕਾਰਨ ਉਹਨੂੰ ਇੰਪ੍ਰਿਜ਼ਨਮੈਂਟ ਫॉर ਲਾਈਫ ਮਿਲੀ ਹੈ। ਜਦੋਂ ਇਹ ਕੇਸ ਚੱਲ ਰਿਹਾ ਸੀਗਾ, ਉਦੋਂ ਹੀ ਉਹਨੇ ਇੱਕ ਕਪੂਰਥਲਾ ਦੇ ਵਿੱਚ ਇੱਕ ਹੋਰ ਕੁੜੀ ਨੂੰ ਮੋਲੈਸਟ ਕੀਤਾ ਸੀਗਾ, ਉਹਦਾ ਵੀ ਕੇਸ ਉੱਥੇ ਖੁੱਲ੍ਹ ਗਿਆ। ਤੇ ਉਹਦੇ ਉੱਤੇ ਦਿੱਲੀ ਦੇ ਕੁਝ ਲੋਕਾਂ ਨੇ ਕੇਸ ਕੀਤਾ ਹੋਇਆ ਕਿ ਇਹਨੇ ਕਿਹਾ ਸੀਗਾ ਕਿ ਅਸੀਂ ਕੈਂਸਰ ਜਿਹੜਾ ਹੈ ਠੀਕ ਕਰ ਦਾਂਗੇ ਉਹਨਾਂ ਦੀ ਬੱਚੀ ਦਾ, ਤੇ ਉਹ ਤੇ ਠੀਕ ਹੋਈ ਨਹੀਂ ਤੇ ਪੈਸੇ ਲੈ ਲਏ ਉਹਨਾਂ ਕੋਲੋਂ ਵਾਧੂ। ਸੋ ਇਹ ਐਸਾ ਬੰਦਾ, ਦੇਖੋ, ਸੋਚਣ ਦੀ ਗੱਲ ਇਹ ਹੈ ਸਤਿੰਦਰ ਜੀ ਕਿ ਜਦੋਂ ਉਹਨੇ ਇਹ ਕੰਮ ਕਰਨਾ ਸੀਗਾ ਤੇ ਉਹਨੇ ਹਰਿਆਣੇ 'ਚ ਕਿਉਂ ਨਹੀਂ ਕੀਤਾ, ਉਹ ਪੰਜਾਬ 'ਚ ਕਿਉਂ ਆਇਆ? ਇਹ ਤੋਂ ਪਤਾ ਲੱਗਦਾ ਹੈ ਕਿ ਉਹਨੇ ਕੋਈ ਇੱਕ ਕੋਈ ਕੋਈ ਇੱਕ ਸਰਵੇ ਕੀਤਾ ਹੋਏਗਾ ਕਿ ਪੰਜਾਬ ਦੇ ਲੋਕ ਜਿਹੜੇ ਨੇ ਉਹਦੀ ਗੱਲ ਮੰਨਣ ਨੂੰ ਜ਼ਿਆਦਾ ਸਕਸ਼ਮ ਹੈਗੇ ਨੇ, ਤੇ ਉੱਥੇ ਜਾ ਕੇ ਅਗਰ ਉਹ ਕਰੇਗਾ ਤੇ ਉਦੋਂ ਉਹਨੂੰ ਕੁਝ ਫਾਇਦਾ ਹੋ ਜਾਏਗਾ।
ਇਹ ਬਿਲਕੁਲ
ਦੂਸਰਾ, ਐਸੇ ਕੰਮ ਸ਼ੁਰੂ ਕਰਨ ਦੇ ਵਾਸਤੇ ਐਸੇ ਲੋਕਾਂ ਨੂੰ ਪੈਸੇ ਕਿੱਥੋਂ ਮਿਲਦੇ ਨੇ?
ਹੂੰ
ਇਹਨਾਂ ਨੂੰ ਦੇਖੋ, ਕੋਈ ਵੀ ਕੰਮ ਜਿਹੜਾ ਹੈਗਾ ਉਹ ਇੱਕ ਇਕੱਲਾ ਬੰਦਾ ਨਹੀਂ ਕਰ ਸਕਦਾ, ਬੰਦੇ ਦੇ ਪਿੱਛੇ ਆਰਗੇਨਾਈਜੇਸ਼ਨ ਹੋਣੀ ਬੜੀ ਜ਼ਰੂਰੀ ਹੁੰਦੀ ਹੈ। ਤੇ ਇਹ ਜਿਹੜਾ ਸੋਸ਼ਲ ਮੀਡੀਆ ਦੇ ਵਿੱਚ ਤੀਹ ਤੀਹ ਮਿਲੀਅਨ ਇਹਨਾਂ ਦੇ ਫਾਲੋਅਰਸ ਹੈਗੇ ਨੇ, ਇਹ ਕਿੱਥੋਂ ਦੀ ਆਉਂਦੇ ਨੇ? ਕੌਣ ਇਹਨਾਂ ਦੇ ਅਕਾਊਂਟਸ ਨੂੰ ਕਰਦਾ ਹੈ ਤੇ ਕਿਹੜੇ ਤਰੀਕੇ ਦੇ ਨਾਲ ਇਹ ਹੋ ਜਾਂਦੇ ਨੇ।
ਹੈਂਡਲ ਕਰ।
ਏਡੇ ਤੇ ਮੈਨੂੰ ਨਹੀਂ ਲੱਗਦਾ ਕਿ ਦੁਨੀਆ ਦੇ ਵਿੱਚ ਲੋਕ ਬੇਵਕੂਫ ਨੇ ਕਿ ਐਸੇ ਇੱਕ ਫਿਲੌਨ ਨੂੰ, ਇੱਕ ਕਨਵਿਕਟਡ ਮਰਡਰਰ ਦੇ ਪਿੱਛੇ ਇਸ ਤਰੀਕੇ ਦੇ ਨਾਲ ਪੈ ਜਾਣਗੇ। ਸੋ ਇਹ ਗੱਲਾਂ ਜਿਹੜੀਆਂ ਨੇ, ਇਹ ਬਹੁਤ ਸੋਚਣ ਵਾਲੀਆਂ ਨੇ। ਸਤਿੰਦਰ ਜੀ, ਦੇਖੋ, ਇੱਥੇ ਪੰਜਾਬ ਦੇ ਵਿੱਚ ਨਾ ਇਹ ਡੇਰਾ ਕਲਚਰ ਜਿਹੜਾ ਹੈਗਾ, ਇਹ ਤੇ ਸ਼ੁਰੂ ਤੋਂ ਹੀ ਹੈਗਾ। ਇੱਥੇ ਕਈ ਡੇਰੇ ਹਿੰਦੂ ਸੰਤ ਚਲਾਉਂਦੇ, ਕਈ ਡੇਰੇ ਐਸੀ, ਕਈ ਡੇਰੇ ਜਿਹੜੇ ਰਾਮ ਰਹੀਮ ਵਰਗੇ ਦੂਸਰੇ ਹੈਗੇ ਨੇ। ਤੇ ਐਸੀ ਕੋਈ ਗੱਲ ਨਹੀਂ ਹੈ ਕਿ ਸਾਰੇ ਹੀ ਸੰਤ ਜਿਹੜੇ ਨੇ ਉਹ ਮਾੜੇ ਹੁੰਦੇ ਨੇ। ਸੰਤਾਂ ਦੇ ਵਿੱਚ ਬਹੁਤ ਪਹੁੰਚੇ ਹੋਏ ਸੰਤ ਵੀ ਹੁੰਦੇ ਨੇ, ਪਰ ਇਹ ਕੁਛ ਕੁਛ ਆਦਮੀ ਐਸੇ ਨੇ, ਕੁਛ ਐਸੇ ਲੋਕ ਨੇ ਜੋ ਕਿ ਇਹ ਕੰਮਾਂ ਨੂੰ ਕਰਕੇ ਤੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਤੇ ਉਹਨਾਂ ਨੂੰ ਆਇਡੈਂਟੀਫਾਈ ਕਰਨਾ ਤੇ ਉਹਨਾਂ ਨੂੰ ਸਾਈਡ ਤੇ ਕਰਨਾ ਬਹੁਤ ਜ਼ਰੂਰੀ ਹੋ ਜਾਂਦਾ ਹੈ।
ਸਰ, ਇਹਦੇ ਵਿੱਚ ਨਾ ਜਿੱਦਾਂ ਹੁਣ ਇਹ ਅਸੀਂ ਇਹਨਾਂ ਦੀ ਰੀਲਸ ਦੇਖਦੇ ਹਾਂ, ਇਹਨਾਂ ਦੀ ਵੀਡੀਓ ਦੇਖਦੇ ਹਾਂ, ਜਾਂ ਜਿੱਦਾਂ ਕਨਵਰਸ਼ਨ ਕਰਦੇ ਹੈਗੇ, ਚਾਹੇ ਇਹ ਹੋਣ ਚਾਹੇ ਅੰਕੁਰ ਨਰੂਲਾ ਹੋਏ pastor, ਇਹਨਾਂ ਦੇ ਵਿੱਚ ਇਹ ਜਦੋਂ ਕਰਦੇ ਆ, ਇਹ ਲੋਕਾਂ ਨੂੰ ਖੜਾ ਕਰਦੇ ਆ, ਪੰਜ ਦਸ ਲੋਕਾਂ ਨੂੰ ਵਿੱਚੋਂ ਇੰਗਿਤ ਕਰਦੇ, ਸਪੋਜ਼ ਅੱਗੇ ਪੰਜ ਸੌ ਬੰਦਾ ਖੜਾ, ਉਹਨਾਂ ਚੋਂ ਪੰਜ ਬੰਦੇ ਲੈ ਆਣਗੇ। ਉਹਨਾਂ ਨੂੰ ਕੋਈ ਕਹੇਗਾ ਮੇਰਾ ਕੈਂਸਰ ਠੀਕ ਹੋ ਗਿਆ, ਕੋਈ ਕਹਿੰਦਾ ਮੈਂ ਲੰਗੜਾ ਸੀਗਾ ਮੇਰੀ ਲੱਤ ਠੀਕ ਹੋ ਗਈ, ਕੋਈ ਕਹਿੰਦਾ ਸੀ ਮੈਨੂੰ ਭੂਤ ਚੜਿਆ ਹੋਇਆ ਸੀਗਾ ਮੇਰੇ ਦਿਮਾਗ ਦੇ, ਉਹ ਠੀਕ ਹੋ ਗਿਆ। ਇਹ ਸਾਰੀ ਤਰ੍ਹਾਂ ਦਾ ਇਲਾਜ ਕਰਦੇ ਹੋਏ, ਪਰ ਇਹਦੇ ਵਿੱਚ ਇੱਕ ਬਹੁਤ ਵੱਡਾ ਇੱਕ ਕਰਨਲ ਸਾਹਿਬ ਤੁਹਾਡੀ ਜਾਣਕਾਰੀ 'ਚ ਹੋਏਗਾ, ਸਾਡੇ ਦਰਸ਼ਕਾਂ ਨੂੰ ਵੀ ਦੱਸਣਾ ਚਾਹੁੰਦੇ ਆ, ਪੰਜਾਬ ਗੌਰਮੈਂਟ ਦੇ ਕੋਲ ਕਈ ਸ਼ਿਕਾਇਤਾਂ ਪਹੁੰਚੀਆਂ। ਉਹ ਸ਼ਿਕਾਇਤਾਂ ਕੀ ਸੀਗੀਆਂ ਵੀ ਇਹ Drugs and Magic Remedies Act ਦੇ ਅੰਡਰ ਇਹ ਅਪਰਾਧ ਹੈ, ਇਹ ਅਪਰਾਧ ਹੈ ਜੇ ਅਗਰ ਕੋਈ ਮੈਜੀਕਲ ਕਿਸੇ ਨੂੰ ਠੀਕ ਕਰਦਾ ਹੈ, ਕੋਈ ਮੰਤਰ ਨਾਲ ਕਰਦਾ, ਕਿਸੇ ਨਾਲ ਕਰਦਾ, ਉਹ ਅਪਰਾਧ ਹੈ ਤੇ ਉਸ ਨੂੰ ਸਜ਼ਾ ਹੋ ਸਕਦੀ ਹੈ। ਇੰਨਾ ਕੁਝ ਪੰਜਾਬ ਗੌਰਮੈਂਟ ਦੇ ਨੱਕ ਦੇ ਥੱਲੇ ਹੋ ਰਿਹਾ ਹੈ, ਕਿਆ ਉਹਨਾਂ ਨੂੰ ਐਕਟ ਦਾ ਪਤਾ ਨਹੀਂ ਹੈ, ਜਾਂ ਉਹ ਪੁਲਿਸ ਵਾਲੇ ਕੰਮ ਨਹੀਂ ਕਰਨਾ ਚਾਹੁੰਦੇ, ਜਾਂ ਸਰਕਾਰ ਨਹੀਂ ਕਰਨਾ ਚਾਹੁੰਦੀ, ਜਾਂ ਕਨਵਰਸ਼ਨ, ਕਿਉਂਕਿ ਇਹਨਾਂ ਦਾ ਹੇਤੂ ਤਾਂ ਸਿਰਫ ਠੀਕ ਕਰਨਾ ਨਹੀਂ ਹੈ, ਇਹਨਾਂ ਦਾ ਹੇਤੂ ਤਾਂ ਇੱਕ ਬੰਦੇ ਨੂੰ ਕਨਵਰਟ ਕਰਨਾ ਹੈ। ਕਨਵਰਟ ਕਿਸ ਚ ਕਰਨਾ? ਕ੍ਰਿਸਚੀਅਨਿਟੀ ਚ ਕਰਨਾ ਹੈ। ਉਹ ਪਰਪਸ ਕੀ ਹੈ, ਬਾਹਰੋਂ ਪੈਸਾ ਆ ਰਿਹਾ ਹੈ, ਕਿਆ ਨਹੀਂ ਆ ਰਿਹਾ, ਉਹ ਇੱਕ ਅਲੱਗ ਵਿਸ਼ਾ ਹੈ। ਪਰੰਤੂ ਕਿਆ ਤੁਹਾਨੂੰ ਲੱਗਦਾ ਵੀ ਇਸ ਦੇ ਵਿੱਚ ਕੋਈ ਰੈਕੇਟ ਇਨਵੋਲਵ ਨਹੀਂ, ਔਰ ਪੰਜਾਬ ਗਵਰਨਮੈਂਟ ਦਾ ਜਿਹੜਾ ਲਥਾਰਜਿਕ ਰੁਖ ਹੈ ਇਹਨਾਂ ਵੱਲ, ਚਾਹੇ ਪੁਰਾਣੀ ਗਵਰਨਮੈਂਟ ਹੋਵੇ ਜਾਂ ਨਵੀਆਂ ਹੋਣ, ਤਾਂ ਉਸ ਦਾ ਫਾਇਦਾ ਚੱਕ ਰਹੇ?
ਬਿਲਕੁਲ ਸਹੀ ਕਿਹਾ ਤੁਸੀਂ ਸਤਿੰਦਰ ਜੀ। ਦੇਖੋ, ਅਗਰ ਇਹ ਰੁਖ ਨਾ ਹੁੰਦਾ, ਇਹ ਇਹ ਮਤਲਬ ਪੰਜਾਬ ਗਵਰਨਮੈਂਟ ਅਗਰ ਏਡੀ ਕਮਜ਼ੋਰ ਨਾ ਹੁੰਦੀ ਪਿਛਲੀਆਂ ਤੇ ਹੁੰਦੀਆਂ, ਤੇ bajinder singh ਵਰਗੇ ਵਰਗੇ ਬੰਦੇ ਹਰਿਆਣੇ ਤੋਂ ਨਿਕਲ ਕੇ ਤੇ ਇੱਥੇ ਆ ਕੇ ਆਪਣੇ ਕ੍ਰਿਸਚਨ ਡੇਰੇ ਕਿਉਂ ਖੋਲ੍ਹਦੇ? ਇਹਦਾ ਥੋੜਾ ਜਿਹਾ ਬੈਕਗ੍ਰਾਉਂਡ ਮੈਂ ਦੇ ਦਿੰਦਾ ਬਹੁਤ ਸਾਰਾਂਸ਼ ਦੇ ਵਿੱਚ ਸਤਿੰਦਰ ਜੀ। ਦੇਖੋ, ਜਿਹੜੀ ਕ੍ਰਿਸਚੀਅਨਿਟੀ ਹੈ ਉਹ ਤੁਹਾਨੂੰ ਪਤਾ ਹੈ ਬਿਫੋਰ ਕ੍ਰਾਈਸਟ, ਆਫਟਰ ਕ੍ਰਾਈਸਟ ਜਿਹੜਾ ਇਹ ਹੀ ਚੱਲ ਰਿਹਾ, ਉਹਦੇ 'ਚ ਦੋ ਹਜ਼ਾਰ ਸਾਲ ਪਹਿਲੇ ਸ਼ੁਰੂ ਹੋਈ ਸੀਗੀ ਤੇ ਚਾਰ ਸੌ ਸਾਲ ਵਾਸਤੇ ਕ੍ਰਿਸਚੀਅਨਿਟੀ ਪੈਰ ਨਹੀਂ ਸੀ ਫੜ ਸਕੀ। ਉਹਦੇ ਬਾਅਦ ਕ੍ਰਿਸਚੀਅਨਿਟੀ ਨੇ ਐਮਪਰਰ ਕੌਨਸਟੈਂਟੀਨ ਆਫ ਰੋਮ ਦੇ ਥੱਲੇ ਪੈਰ ਫੜੇ। ਉਹ ਐਮਪਰਰ ਕਨਸਟੈਂਟੀਨ ਚਾਹੁੰਦਾ ਸੀਗਾ, ਉਹਦੀ ਬੜੀ ਵੱਡੀ ਐਮਪਾਇਰ ਸੀਗੀ ਤੇ ਉਹ ਚਾਹੁੰਦਾ ਸੀਗਾ ਸਾਰੇ ਇੱਕੋ ਰਿਲੀਜਨ ਨੂੰ ਫੋਲੋ ਕਰਨ। ਉਹ ਕ੍ਰਿਸਚਨ ਬਣ ਗਿਆ, ਉਹਦੀ ਮਦਰ ਕ੍ਰਿਸਚਨ ਸੀ, ਉਹ ਕ੍ਰਿਸਚਨ ਬਣ ਗਿਆ, ਉਹਨੇ ਸਾਰਿਆਂ ਨੂੰ, ਪੂਰੇ ਯੂਰਪ ਨੂੰ ਕ੍ਰਿਸਚਨ ਬਣਾ ਕੇ ਫਿਰ ਇਹਨੂੰ ਫੈਲਾਉਣਾ ਸ਼ੁਰੂ ਕਰ ਦਿੱਤਾ। ਹੁਣ ਉੱਥੇ ਦੋ, ਪਹਿਲੇ ਤੇ ਕੈਥੋਲਿਕ ਹੁੰਦੇ ਸੀਗੇ ਸਾਰੇ, ਬੜੀ ਦੇਰ ਵਾਸਤੇ ਕੈਥੋਲਿਕ ਥਿਓਲੋਜੀ ਚੱਲੀ, ਪੋਪ ਆਇਆ, ਉਹਨਾਂ ਨੇ ਆਪਣਾ ਇੱਕ church ਦਾ ਸਟਰਕਚਰ ਬਣਾਇਆ ਤੇ ਫਿਰ ਉਹ ਇੰਗਲੈਂਡ ਨੇ ਇੱਕ ਨਵਾਂ church ਸ਼ੁਰੂ ਕੀਤਾ ਹੈਨਰੀ ਏਟ ਦੇ ਟਾਈਮ ਦੇ ਉੱਤੇ, ਜੋ ਕਿ ਪ੍ਰੋਟੈਸਟੈਂਟ church ਹੈ। ਸੋ ਬੇਸਿਕਲੀ ਸਿਰਫ ਦੋ church ਨੇ। ਹੁਣ ਇਹਨਾਂ ਚਰਚਿਸ ਦੇ ਵਿੱਚੋਂ ਜਿਹੜਾ ਹੋਰ ਵੀ ਬਥੇਰੇ church ਨਿਕਲਣੇ ਸ਼ੁਰੂ ਹੋ ਗਏ ਨੇ, ਪਰ ਜਿਹੜੇ ਮੇਨ church ਨੇ ਉਹ ਕੈਥੋਲਿਕ ਤੇ ਪ੍ਰੋਟੈਸਟੈਂਟ ਹੈਗੇ ਨੇ। ਤੇ ਪੰਜਾਬ ਦੇ ਵਿੱਚ ਵੀ ਜਿਹੜੀ ਕ੍ਰਿਸਚੀਅਨਿਟੀ ਦੀ ਜਿਹੜੀ ਲਹਿਰ ਹੈ, ਇਹ ਕੋਈ ਨਵੀਂ ਨਹੀਂ ਹੈ। ਕਾਫੀ ਦੇਰ ਜਦੋਂ ਤੋਂ ਅੰਗਰੇਜ਼ਾਂ ਨੇ ਪੰਜਾਬ ਦੇ ਉੱਤੇ ਕਬਜ਼ਾ ਕੀਤਾ, ਉਹ ਕੋਸ਼ਿਸ਼ ਕਰ ਰਹੇ ਨੇ। ਤੇ ਮੇਰਾ ਸਮਝਣਾ ਹੈ ਸਤਿੰਦਰ ਜੀ ਕਿ ਉਹ ਕੋਈ ਪ੍ਰੋਬਲਮ ਨਹੀਂ ਹੈ। ਦੇਖੋ, ਅਗਰ ਕੋਈ ਬੰਦਾ ਆਪਣਾ ਧਰਮ ਪਰਿਵਰਤਨ ਕਰਨਾ ਚਾਹੁੰਦਾ ਹੈ ਤੇ ਕਰੇ। ਸਾਰਿਆਂ ਨੂੰ ਇਹ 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 ਸਾਰਿਆਂ ਦੇ ਕੋਲ ਇਹ ਕੀ ਕਹਿੰਦੇ ਨੇ ਹੱਕ ਹੈਗਾ ਕਿ ਉਹ ਜਿਹੜਾ ਧਰਮ ਸਹੀ ਸਮਝਦੇ ਨੇ ਉਹਨੂੰ ਫੋਲੋ ਕਰਨ। ਪਰ ਗੁੰਮਰਾਹ ਕਰਕੇ, ਐਕਸਪਲੋਇਟ ਕਰਕੇ, ਝੂਠ ਬੋਲ ਕੇ, ਡਿਸੀਟ ਨੂੰ ਅੰਦਰ ਲਿਆ ਕੇ ਇਹ ਚੀਜ਼ਾਂ ਜਿਹੜੀਆਂ ਨੇ ਇਹ ਠੀਕ ਨਹੀਂ। ਤੇ ਇਹ ਚੀਜ਼ਾਂ ਜਿਹੜੀਆਂ ਨੇ ਉਹ ਦੋਨੋਂ ਚਰਚਿਸ ਦੇ ਵਿੱਚ ਵੀ they are not allowed.
Okay, but ਇਹ ਜਿਹੜਾ ਕਰ ਰਹੇ ਹੈ, ਇਹ ਕਿੱਥੋਂ ਫਿਰ ਇਹਨਾਂ ਨੂੰ ਮਦਦ ਮਿਲਦੀ ਪਈ ਹੈ? ਇਹ ਕਿੱਥੋਂ ਕਰ ਰਹੇ ਹੈ? ਜਿਹੜਾ ਬਲਜਿੰਦਰ ਕਰ ਰਿਹਾ, ਚਾਹੇ ਅੰਕਿਤ ਨਰੂਲਾ ਕਰ ਰਿਹਾ, ਹੋਰ ਵੀ ਕਈ ਤਰ੍ਹਾਂ ਦੇ ਅਸੀਂ pastor ਦੇਖਦੇ ਹਾਂ ਜਿਨ੍ਹਾਂ ਨੂੰ ਆਪਾਂ ਚੰਗਿਆਈ ਸੰਮੇਲਨ ਦਾ ਨਾਮ ਦਿੰਦੇ ਹਾਂ ਤੇ ਇਹਨਾਂ ਨੇ ਨਾਮ ਦਿੱਤਾ ਹੁੰਦਾ, ਉਸ ਦੇ ਵਿੱਚ ਆ ਕੇ ਚੰਗਾ ਕਰਨ ਦੇ ਚੱਕਰ ਦੇ ਵਿੱਚ ਕਈ ਚੀਜ਼ਾਂ ਕਰਦੇ ਹੁਣ।
ਜਿਹੜੇ ਐਂਟੀ ਕਨਵਰਜਨ ਲਾਜ਼ ਨੇ ਸਤਿੰਦਰ ਜੀ, ਉਹ ਇਹ ਕਹਿੰਦੇ ਨੇ ਕਿ ਅਗਰ ਤੁਸੀਂ ਕਰਨਾ ਹੈ ਤੇ ਤੁਹਾਨੂੰ ਆਪਣੇ ਆਪ ਨੂੰ ਰਿਕਾਰਡ ਕਰਾਉਣਾ ਪਏਗਾ ਗਵਰਨਮੈਂਟ ਦੇ ਵਿੱਚ ਕਿ ਤੁਸੀਂ ਆਪਣਾ ਧਰਮ ਜਿਹੜਾ ਉਹਨੂੰ ਪਰਿਵਰਤਨ ਕੀਤਾ ਹੈ। ਤੇ ਉਹ ਤੇ ਇੱਥੇ ਹੈ ਨਹੀਂ, ਐਂਟੀ ਕਨਵਰਜਨ ਲਾਅ ਪੰਜਾਬ 'ਚ ਹੈ ਨਹੀਂ ਹੈ। ਸੋ ਜੋ ਕੁਝ ਹੋ ਰਿਹਾ ਹੈ ਇਹ ਬਿਲਕੁਲ ਹੀ ਇੱਕ ਤਰ੍ਹਾਂ ਦੇ ਨਾਲ ਮਤਲਬ ਬਹੁਤ ਇੱਕ ਇਨਫਾਰਮਲ ਤਰੀਕੇ ਦੇ ਨਾਲ, ਬੜੇ ਗਲਤ ਤਰੀਕੇ ਦੇ ਨਾਲ ਜੋ ਵੀ ਹੋ ਰਿਹਾ ਉਹ ਹੋ ਰਿਹਾ। ਹੁਣ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਾਂ ਕਿ ਇੱਥੇ ਜਿਹੜੇ ਜਿਹੜੇ church ਦੇ ਥੱਲੇ ਇਹ ਸਭ ਕੁਝ ਹੋ ਰਿਹਾ, ਉਸ church ਨੂੰ ਕਹਿੰਦੇ ਨੇ ਪੈਂਟਾਕੋਸਟਲ church. ਪੈਂਟਾਕੋਸਟਲ church ਉਹ ਹੈ ਜਿਹੜਾ ਕਿ ਮਿਰੇਕਲਸ ਤੇ ਕਰਿਸ਼ਮੇ ਦੇ ਉੱਤੇ ਡਿਪੈਂਡ ਕਰਦਾ ਹੈ। ਕਿ church ਦਾ ਦੇਖੋ ਮਿਰੇਕਲਸ, ਪਹਿਲੀ ਗੱਲ ਤੇ ਕ੍ਰਿਸਚੀਅਨਿਟੀ ਦੇ ਵਿੱਚ ਮਿਰੇਕਲਸ ਅਲਾਉਡ ਨੇ, ਪਰ ਅੱਜ ਕੱਲ੍ਹ ਦੀ ਜਿਹੜੀ ਦੁਨੀਆ ਉਹ ਇਹ ਸੁਪਰਸਟੀਸ਼ਨ ਨਹੀਂ ਅਲਾਉ ਕਰਦੀ। ਜਿੱਦਾਂ ਤੁਸੀਂ ਦੱਸਿਆ ਕਿ ਗਵਰਨਮੈਂਟ ਦੇ ਵਿੱਚ ਇਹ ਮਿਰੇਕਲਸ ਦੇ ਤੇ ਐਸੀ ਫੇਥ ਹੀਲਿੰਗ ਦੇ ਖਿਲਾਫ ਕਾਨੂੰਨ ਵੀ ਹੈਗੇ ਨੇ।
Drugs and magic remedies act ਹੈ, ਉਹ ਉਸ 'ਚ ਸਾਰਾ ਫਾਲ ਕਰਦਾ ਹੈ, ਕ੍ਰਾਈਮ ਹੈ।
ਬਿਲਕੁਲ ਬਿਲਕੁਲ ਬਿਲਕੁਲ, ਪਰ ਜਿਹੜਾ church ਹੈ ਨਾ ਉਹ ਅਲਾਉ ਕਰਦਾ ਹੈ ਤੇ ਉਸ ਹਿਸਾਬ ਦੇ ਉੱਤੇ ਇਹ ਪੈਂਟਾਕੋਸਟਲ church ਬਣਿਆ ਹੋਇਆ ਹੈ। ਕਰਿਸ਼ਮੈਟਿਕ, ਕਰਿਸ਼ਮਾ ਦਾ church ਹੈ, ਇਹਨੂੰ ਕਹਿੰਦੇ ਨੇ ਕਰਿਸ਼ਮਾ, ਕਿ ਰੱਬ ਦਾ ਕਰਿਸ਼ਮਾ ਹੋ ਗਿਆ। ਤੇ ਉਹ ਉਹ ਜਿਹੜੇ ਮਿਰੇਕਲਸ ਨੇ ਉਹਨਾਂ ਦਾ ਫਾਇਦਾ ਉਠਾ ਕੇ ਇਹ ਜਿਹੜੇ ਨਵੇਂ ਇਹ ਡੇਰੇ ਵਾਲੇ ਨੇ ਇਹ ਐਸੇ ਕੰਮ ਕਰਦੇ ਨੇ, ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਦੇ ਨੇ। ਤੇ ਬੇਸਿਕਲੀ ਇਹ ਚਾਰ ਪੰਜ ਚੀਜ਼ਾਂ ਨੂੰ ਲੋਕਾਂ ਨੂੰ ਕਹਿੰਦੇ ਨੇ। ਇੱਕ ਤੇ ਕਹਿੰਦੇ ਨੇ ਤੁਹਾਨੂੰ ਐਜੂਕੇਸ਼ਨ ਦੇ ਦਾਂਗੇ, ਫਿਰ ਕਿਸੇ ਨੂੰ ਕੋਈ ਵੱਡੀ ਕੋਈ ਰੋਗ ਹੈਗਾ, ਕੋਈ ਕੈਂਸਰ ਹੈ ਜਾਂ ਕੋਈ ਕਿਸੇ ਦੀ ਲੱਤ ਖਰਾਬ ਹੈ, ਉਹਨੂੰ ਠੀਕ ਕਰ ਦਾਂਗੇ। ਫਿਰ ਕਹਿੰਦੇ ਨੇ ਕਿ ਤੁਹਾਡੇ ਅਗਰ ਫਾਈਨੈਂਸ਼ੀਅਲ ਪ੍ਰੋਬਲਮ ਨੇ ਉਹਨੂੰ ਠੀਕ ਕਰ ਦੇਵਾਂਗੇ।
ਕੁਝ ਲੋਕ ਜਿਹੜੇ ਨੇ ਉਹਨਾਂ ਨੂੰ ਇਹ ਪੈਸੇ ਵੀ ਦਿੰਦੇ ਨੇ ਤੇ ਕਹਿੰਦੇ ਨੇ ਕਿ ਅਸੀਂ ਮਾਈਗ੍ਰੇਸ਼ਨ ਕਰ ਦੇਵਾਂਗੇ। ਸੋ ਇਹ ਸਾਰੀਆਂ ਗੱਲਾਂ ਨੇ, ਐਸੀਆਂ ਗੱਲਾਂ ਕਰ ਕਰਾ ਕੇ ਇਹ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ। ਮੈਂ ਪਹਿਲੇ ਵੀ ਤੁਹਾਨੂੰ ਕਿਹਾ ਸੀਗਾ ਕਿ ਕਨਵਰਜਨ ਦੇ ਨਾਲ ਮੈਨੂੰ ਕੋਈ ਪ੍ਰੋਬਲਮ ਨਹੀਂ ਹੈ, ਅਗਰ ਕੋਈ ਕਨਵਰਟ ਕਰਨਾ ਚਾਹੁੰਦਾ, ਆਪਣੇ ਦਿਲ ਤੋਂ ਕਰਨਾ ਚਾਹੁੰਦਾ ਤੇ ਕਰੇ, ਪਰ ਇਸ ਤਰੀਕੇ ਨਾਲ ਐਕਸਪਲੋਇਟੇਸ਼ਨ ਕਰਕੇ ਤੇ ਗੁੰਮਰਾਹ ਕਰਕੇ ਤੇ ਐਸੇ ਲੋਕ ਜਿਹੜੇ ਹੈਗੇ ਨੇ bajinder singh ਵਰਗੇ, ਉਹ ਅਗਰ ਆਪਣੇ ਆਪ ਨੂੰ pastor ਬੁਲਾਉਣਗੇ, bajinder singh ਸਤਿੰਦਰ ਜੀ ਆਪਣੇ ਆਪ ਨੂੰ pastor ਨਹੀਂ ਬੁਲਾਉਂਦਾ, ਉਹ ਕਹਿੰਦਾ ਮੈਂ ਪ੍ਰੋਫਿਟ ਹਾਂ। ਹੁਣ pastor ਤੇ ਪ੍ਰੋਫਿਟ 'ਚ ਬਹੁਤ ਫਰਕ ਹੈ।
ਹੂੰ ਓਕੇ।
ਪ੍ਰੋਫਿਟ ਹੁੰਦੇ ਨੇ ਮਸੀਹੇ, ਤੇ ਕ੍ਰਿਸਚੀਅਨਿਟੀ ਕਹਿੰਦੀ ਹੈ ਕਿ ਜੀਸਸ ਕ੍ਰਾਈਸਟ ਦੇ ਬਾਅਦ Jesus Christ was the son of God, ਉਹ ਪ੍ਰੋਫਿਟ ਵੀ ਨਹੀਂ ਸੀਗਾ, ਉਹ ਹੋਲੀ ਟ੍ਰਿਨਿਟੀ ਦਾ ਇੱਕ ਹਿੱਸਾ ਸੀਗਾ, ਰੱਬ ਦਾ ਪੁੱਤਰ ਜਿਹਨੂੰ ਕਹਿੰਦੇ ਨੇ ਨਾ, ਸਨ ਆਫ ਗੋਡ ਸੀਗੇ। ਪ੍ਰੋਫਿਟ ਸੀਗੇ ਸਾਡੇ ਪ੍ਰੋਫਿਟ ਮੁਹੰਮਦ ਸੀਗੇ ਇਸਲਾਮ ਦੇ। ਹੁਣ bajinder singh ਆਪਣੇ ਆਪ ਨੂੰ ਪ੍ਰੋਫਿਟ ਬੁਲਾਉਂਦਾ ਹੈ, ਅੰਦਾਜ਼ਾ ਲਗਾਓ, ਜੋ ਕਿ ਕ੍ਰਿਸਚੀਅਨਿਟੀ 'ਚ ਅਲਾਉਡ ਹੀ ਨਹੀਂ ਹੈ, ਕਿਉਂਕਿ ਕ੍ਰਿਸਚੀਅਨਿਟੀ ਕਹਿੰਦੀ ਹੈ ਕਿ ਜੋ ਵੀ ਦੱਸਣਾ ਸੀਗਾ ਦੁਨੀਆ ਨੂੰ ਉਹ ਜੀਸਸ ਕ੍ਰਾਈਸਟ ਨੇ ਇੱਕ ਵਾਰ ਦੱਸ ਦਿੱਤਾ, ਉਹਦੇ ਬਾਅਦ ਕੋਈ ਮਸੀਹਾ ਨਹੀਂ ਆ ਸਕਦਾ।
ਹੂੰ ਹੂੰ
ਸੋ ਇਹਦਾ ਮਤਲਬ ਇਹ bajinder singh ਜੋ ਆਪਣੇ ਆਪ ਨੂੰ ਇੱਕ ਕ੍ਰਿਸਚੀਅਨ ਕਹਿੰਦਾ ਹੈ, ਇਹ ਕ੍ਰਿਸਚੀਅਨਿਟੀ ਦੇ ਹੀ ਖਿਲਾਫ ਚੱਲ ਰਿਹਾ। ਸਾਡੇ ਲੋਕਾਂ ਨੂੰ ਇਹਨਾਂ ਚੀਜ਼ਾਂ ਦੇ ਬਾਰੇ ਕੁਝ ਪਤਾ ਹੀ ਨਹੀਂ ਹੈ।
ਹੂੰ
ਸੋ ਦੇਅਰਫੋਰ ਜਿਹੜੇ ਸਾਡੇ ਇੱਥੇ ਜਿਹੜੇ ਫਾਰਮਲ ਚਰਚਿਸ ਨੇ ਨਾ ਸਤਿੰਦਰ ਜੀ, ਜਿੱਦਾਂ ਤੁਹਾਡੇ ਪ੍ਰੋਟੈਸਟੈਂਟ ਜਾਂ ਇਹ ਹੈਗੇ ਨੇ, ਉਹਨਾਂ ਨੂੰ ਸਭ ਤੋਂ ਪਹਿਲੇ ਪਹਿਲ ਕਰਨੀ ਚਾਹੀਦੀ ਹੈ ਕਿ ਇਹ ਜਿਹੜਾ ਕੰਮ ਚੱਲ ਰਿਹਾ ਹੈ ਇਹ ਸਾਡੇ ਮਜ਼ਹਬ ਦੇ ਖਿਲਾਫ ਹੈ, ਇਸ ਕੰਮ ਨੂੰ ਰੋਕਣਾ ਸਾਡਾ ਜਿਹੜਾ ਫਰਜ਼ ਬਣ ਜਾਂਦਾ, ਪਰ ਉਹ ਕੁਝ ਕਰ ਹੀ ਨਹੀਂ ਰਹੇ। ਸੋ ਦੇਅਰਫੋਰ ਜੋ ਤੁਸੀਂ ਸ਼ੁਰੂ 'ਚ ਬਹੁਤ ਚੰਗਾ ਕਿਹਾ ਸੀਗਾ ਕਿ ਇਹਦੇ 'ਚ ਤਿੰਨ ਚਾਰ ਐਲੀਮੈਂਟ ਇਨਵੋਲਵਡ ਨੇ। ਸਭ ਤੋਂ ਪਹਿਲੇ ਤੇ ਕ੍ਰਿਸਚੀਅਨ church ਆਪਣੇ ਆਪ ਇਨਵੋਲਵਡ ਹੈ ਕਿ ਉਹ ਬੈਪਟਿਜ਼ਮ ਜਿਹੜੀ ਹੈ ਉਹ ਸਹੀ ਤਰੀਕੇ ਦੇ ਨਾਲ ਕਰਾਏ। ਦੂਸਰੀ ਗੱਲ ਇਹਦੇ 'ਚ ਇਨਵੋਲਵਡ ਹੈ ਗਵਰਨਮੈਂਟ। ਗਵਰਨਮੈਂਟ ਨੂੰ ਇਹਨਾਂ ਲੋਕਾਂ ਦੇ ਉੱਤੇ ਧਿਆਨ ਰੱਖਣਾ ਚਾਹੀਦਾ ਹੈ। ਦੇਖੋ, ਅਗਰ bajinder singh ਜੈਸੇ ਜਿਹੜੇ ਕ੍ਰਿਮੀਨਲ ਨੇ ਉਹ ਆ ਕੇ ਲੋਕਾਂ ਨੂੰ ਗੁੰਮਰਾਹ ਕਰਨਗੇ ਤੇ ਕੀ ਤੁਹਾਡੀ ਗਵਰਨਮੈਂਟ ਦਾ ਕੋਈ ਇਹਦੇ ਤੇ ਕੋਈ ਕੋਈ
ਚੈੱਕ ਨਹੀਂ।
ਕੀ ਕਹਿੰਦੇ ਨੇ, ਕੋਈ ਰਿਸਪੌਂਸਿਬਿਲਟੀ ਨਹੀਂ ਹੈ?
ਹੂੰ
ਤੇ ਲਾਸਟ ਤੋਂ ਸਭ ਤੋਂ ਦੂਰ ਹੈ ਸਾਡੀ ਸਿਵਲ ਸੁਸਾਇਟੀ, ਸਾਡੀ ਆਪਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੀ ਕਰ ਰਹੀ ਹੈ, ਬਾਕੀ ਜਿਹੜੇ ਮੰਦਿਰ ਮਸਜਿਦ ਨੇ ਉਹਨਾਂ ਦੇ ਪੁਜਾਰੀ ਕੀ ਕਰ ਰਹੇ ਨੇ, ਜਿਹੜੀਆਂ ਰਿਲੀਜੀਅਸ ਇੰਸਟੀਟਿਊਸ਼ਨਸ ਨੇ, ਸਾਡੇ ਆਪਣੇ ਜਿਹੜੇ ਰੋਲ ਮਾਡਲ ਨੇ, ਸਾਡੇ ਆਪਣੇ ਜਿਹੜੇ ਲੀਡਰ ਨੇ, ਪੋਲੀਟੀਕਲ ਲੀਡਰ ਨੇ, ਅਕੈਡਮਿਕ ਲੀਡਰ ਨੇ, ਉਹ ਕੀ ਕਰ ਰਹੇ ਨੇ?
ਹੂੰ
ਇਹ ਇਹ ਸਾਰਾ ਕੰਮ ਜਿਹੜਾ ਨਾ ਸਤਿੰਦਰ ਜੀ, ਦੇਖੋ ਸਹੀ ਕਨਵਰਜਨ ਚੱਲ ਰਹੀ ਹੈ ਤੇ ਕੋਈ ਗੱਲ ਨਹੀਂ, ਪਰ ਜਦੋਂ ਕੁਝ ਗਲਤ ਹੋ ਰਿਹਾ ਹੈ ਤੇ ਫਿਰ ਤੇ ਸਿਵਲ ਸੁਸਾਇਟੀ ਨੂੰ ਅੱਗੇ ਆ ਕੇ ਉਹਨੂੰ ਠੀਕ ਕਰਨਾ ਉਹਦੇ ਵਾਸਤੇ ਬਹੁਤ ਇੰਪੋਰਟੈਂਟ ਹੋ ਜਾਂਦਾ ਹੈ।
ਠੀਕ ਹੈ ਸਰ। ਤੇ ਤੁਹਾਨੂੰ ਜਿਹੜਾ ਲੱਗਦਾ, ਕਿਉਂਕਿ ਗੱਲਾਂ ਤੋਂ ਇਹ ਲੱਗਿਆ ਵੀ ਜਿੰਨੇ ਵੀ ਆ pastor ਹੈ ਜਿਹੜੇ ਮਾਸ ਕਨਵਰਸ਼ਨ ਕਰਨ ਦੇ ਵਿੱਚ ਵਿਸ਼ਵਾਸ ਕਰਦੇ, ਬੜੇ ਬੜੇ ਡੇਰੇ ਜਮਾਏ ਆ, ਸਰਕਾਰ ਦਾ ਹੱਥ ਹੈ, ਸਭ ਕੁਝ ਹੈ, ਇਹਨਾਂ ਦੇ ਵਿੱਚ ਕਿਤੇ ਨਾ ਕਿਤੇ ਕ੍ਰਿਮੀਨਲ ਐਲੀਮੈਂਟ ਵੀ ਬਹੁਤ ਭਰਿਆ ਹੋਇਆ ਹੈ। ਇਸੇ ਕਰਕੇ ਜਦੋਂ ਦੇਖਦੇ ਹਾਂ ਆਪਾਂ ਪੰਜਾਬ ਦੇ ਵਿੱਚ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੁੰਦੀ, ਖੁੱਲੇ ਜਾਂਦੇ। ਆਪਾਂ ਪਿੱਛੇ ਇੱਕ ਦੋ ਵਾਰੀ ਦੇਖਿਆ, ਨਿਹੰਗਾਂ ਨੇ ਵੀ ਇਹਨਾਂ ਦੇ ਖਿਲਾਫ ਵਿਰੋਧ ਕੀਤਾ ਉੱਥੇ ਵੀ, ਬਲਕਿ ਸਰਕਾਰ ਬੈਕਫੁੱਟ ਤੇ ਆਈ ਔਰ ਉੱਥੇ ਜਿੱਥੇ ਜਿੱਥੇ ਪਿੰਡਾਂ ਦੇ ਵਿੱਚ ਵਿਰੋਧ ਹੁੰਦਾ, ਉੱਥੇ ਇਹਨਾਂ ਦਾ ਜਾ ਕੇ ਇਹਨਾਂ ਨੇ ਉਸ ਨੂੰ ਕਵਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਸ ਦੇ ਵਿੱਚ ਜੇ ਤੁਹਾਨੂੰ ਲੱਗਦਾ ਵੀ ਇਹਨਾਂ ਦੇ ਪਿੱਛੇ ਜਿਹੜੀ ਤਾਕਤ ਹੈ, ਉਹ ਵੀ ਹਿਡਨ ਤਾਕਤ ਹੈ, ਉਹ ਵੀ ਉਹਨਾਂ ਨੂੰ ਵੀ ਐਕਸਪੋਜ਼ ਕਰਨ ਦੀ ਜ਼ਰੂਰਤ ਹੈ ਔਰ ਉਹਨਾਂ ਨੂੰ ਸਾਹਮਣੇ ਆਉਣ ਦੀ ਜ਼ਰੂਰਤ ਹੈ। ਲੋਕਾਂ ਨੂੰ ਆਪਣਾ ਆਪ ਨੂੰ ਕਿਤੇ ਨਾ ਕਿਤੇ ਆਪਣਾ ਸਾਰਾ ਸੰਭਾਲਣਾ ਪਏਗਾ, ਆਪਣਾ ਵਿਰਸਾ ਸੰਭਾਲਣਾ ਪਏਗਾ।
ਜੀ ਸਤਿੰਦਰ ਜੀ, ਇਹ ਤੇ ਤੁਸੀਂ ਬਹੁਤ ਚੰਗਾ ਸਵਾਲ ਕੀਤਾ। ਇਹ ਇਹ ਹੁਣ ਪਤਾ ਕਰਨਾ ਕਿ ਇਹਨਾਂ ਦੇ ਪਿੱਛੇ ਕਿਹੜੀਆਂ ਤਾਕਤਾਂ ਨੇ, ਇਹ ਬਹੁਤ ਜ਼ਰੂਰੀ ਹੈ। ਕਿਹੜੀਆਂ ਕਿਹੜੀਆਂ ਤਾਕਤਾਂ ਹੋ ਸਕਦੀਆਂ ਨੇ? ਦੇਖੋ, ਅਸੀਂ ਇੱਕ ਬਾਰਡਰ ਸਟੇਟ ਹੈਗੇ ਹਾਂ। ਸਾਡੇ ਖਿਲਾਫ ਸਾਡੇ ਦੁਸ਼ਮਣ ਹਮੇਸ਼ਾ ਕੋਈ ਨਾ ਕੋਈ ਸਾਜ਼ਿਸ਼ ਕਰਦੇ ਰਹਿੰਦੇ ਨੇ, ਜਿਹਦੇ ਵਾਸਤੇ ਸਾਨੂੰ ਵਿਜੀਲੈਂਟ ਰਹਿਣਾ ਚਾਹੀਦਾ ਹੈ। ਅਗਰ ਇੱਥੇ ਸਿੱਖ ਸਿੱਖ ਰਿਲੀਜਨ, ਦੇਖੋ, ਸਿੱਖ ਰਿਲੀਜਨ ਜਿਹੜਾ ਹੈਗਾ ਉਹ ਪੰਜਾਬ ਦਾ ਇੱਕ ਐਸਾ ਰਿਲੀਜਨ ਹੈ, ਪੰਜਾਬ 'ਚ ਕਹਿੰਦੇ ਪੰਜਾਬ ਵਸਦਾ ਗੁਰੂਆਂ ਪੀਰਾਂ ਦੇ ਨਾਂ ਤੇ ਹੈ। ਇੱਥੇ ਸਾਰੇ ਜਿਹੜੇ ਨੇ ਉਹ ਆਪਣੇ ਦੂਸਰੇ ਰਿਲੀਜਨ ਨੂੰ ਵੀ ਮੰਨਦੇ ਨੇ, ਸਿੱਖ ਗੁਰੂਆਂ ਨੂੰ ਵੀ ਮੰਨਦੇ ਨੇ, ਗੁਰੂ ਗ੍ਰੰਥ ਸਾਹਿਬ ਦੇ ਵੱਲ ਸ਼ਰਧਾ ਰੱਖਦੇ ਨੇ। ਸੋ ਅਗਰ ਪੰਜਾਬ ਨੂੰ ਕਮਜ਼ੋਰ ਕਰਨਾ ਹੈ ਤੇ ਸਭ ਤੋਂ ਪਹਿਲੇ ਕੀ ਕਰਨਾ ਪਏਗਾ? ਸਾਡੇ ਦੁਸ਼ਮਣਾਂ ਨੂੰ ਸਿੱਖ ਰਿਲੀਜਨ ਨੂੰ ਕਮਜ਼ੋਰ ਕਰਨਾ ਪਏਗਾ। ਤੇ ਉਹਨੂੰ ਕਮਜ਼ੋਰ ਕਰਨ ਦੇ ਵਾਸਤੇ ਕਿਹੜਾ ਸਭ ਤੋਂ ਚੰਗਾ ਤਰੀਕਾ ਹੈ ਕਿ ਲੋਕਾਂ ਨੂੰ ਸਿੱਖ ਰਿਲੀਜਨ ਕੋਲੋਂ ਪਰੇ ਕਰਕੇ ਦੂਸਰੇ ਰਿਲੀਜਨ ਦੇ ਵਿੱਚ ਪਾ ਦਿਓ। ਸੋ ਦੇਅਰਫੋਰ ਇਹਦੇ ਵਿੱਚ ਫੋਰਨ ਐਲੀਮੈਂਟਸ ਦੀ ਫੰਡਿੰਗ, ਜੋ ਮੈਂ ਤੁਹਾਨੂੰ ਕਿਹਾ ਹੈ ਕਿ ਅੰਕੁਰ ਨਰੂਲਾ ਜਾਂ ਕੋਈ ਵੀ ਐਸਾ ਕੋਈ bajinder singh ਜਿਹੜਾ ਹੈਗਾ, ਇਹ ਆਪਣੇ ਆਪ ਆਪਣੇ ਸਿਰ ਦੇ ਉੱਤੇ ਐਡੀ ਵੱਡੀ ਐਮਪਾਇਰ ਨਹੀਂ ਖੜੀ ਕਰ ਸਕਦੇ। ਇਹਨਾਂ ਦੇ ਪਿੱਛੇ ਪਿਛੋਕੜ ਹੋਣਾ ਬਹੁਤ ਜ਼ਰੂਰੀ ਹੈ। ਦੂਸਰੀ ਗੱਲ ਹੈ ਕਿ ਅਗਰ ਜਿਹੜੇ ਫਾਰਮਲ church ਨੇ ਉਹ ਬੇਸ਼ੱਕ ਨਾ ਕਰ ਰਹੇ ਹੋਣ, ਪਰ ਦੁਨੀਆ ਦੇ ਵਿੱਚ ਐਸੀ ਬਹੁਤ ਐਲੀਮੈਂਟਸ ਨੇ ਜੋ ਕਿ ਕ੍ਰਿਸਚੀਅਨਿਟੀ ਨੂੰ ਅੱਗੇ ਵਧਾਉਣਾ ਚਾਹੁੰਦੇ ਨੇ, ਉਹ ਵੀ ਫੰਡਿੰਗ ਕਰ ਦਿੰਦੇ ਨੇ। ਹੈਂ, ਉਹਨਾਂ ਕੋਲ ਪੈਸੇ ਹੈਗੇ ਨੇ, ਉਹ ਕਹਿੰਦੇ ਨੇ ਕਿ ਚਲੋ ਜਿਹੜਾ ਕਰ ਰਿਹਾ ਠੀਕ ਚੱਲ ਰਹੀ ਹੈ ਕਨਵਰਜਨ, ਗਲਤ ਚੱਲ ਰਹੀ ਹੈ, ਤੁਸੀਂ ਕਨਵਰਜਨ ਨੂੰ ਚੱਲਣ ਦਿਓ, ਬਾਅਦ ਦੇ ਵਿੱਚ ਇੱਕ ਦੋ ਜਨਰੇਸ਼ਨ ਦੇ ਵਿੱਚ ਉਹੀ ਕਨਵਰਜਨ ਜਿਹੜੀ ਹੈ ਉਹ ਠੀਕ ਹੋ ਜਾਂਦੀ ਹੈ। ਸੋ ਉਹ ਆਪਣਾ ਇਹ ਜਿਹੜਾ ਦੁਸ਼ਟ ਪ੍ਰਚਾਰ ਹੈ ਉਹਨੂੰ ਉਹ ਲੋਕ ਉਹਨੂੰ ਉਹ ਲੋਕ ਕਹਿੰਦੇ ਨੇ ਕਿ ਇਹਨੂੰ ਕਰ ਲੈਣ ਦਿਓ। ਫਿਰ ਤੀਸਰਾ ਹੈ ਕਿ ਲੋਕਾਂ ਕੋਲੋਂ ਪੈਸੇ ਬਹੁਤ ਮਿਲ ਜਾਂਦੇ ਨੇ। ਹੈਂ, ਤੁਸੀਂ ਦਸਵੰਧ ਕੱਟਣਾ ਸ਼ੁਰੂ ਕਰ ਦਿੰਦੇ ਹੋ, ਜਿੰਨੇ ਤੁਹਾਡੇ ਬੰਦੇ ਵਿਚਾਰੇ ਏਡੇ ਗਰੀਬ ਗਰੀਬ ਬੰਦੇ ਲੱਗਦੇ ਨੇ, ਉਹਨਾਂ ਨੂੰ ਸਾਰਿਆਂ ਨੂੰ ਕਹਿੰਦੇ ਹੋ ਪੈਸੇ ਦਿਓ। ਹਾਂ, ਤੇ ਜਿੱਦਾਂ ਇਹ ਇਹ ਲੜਕੀ ਨੂੰ ਕਰ ਰਹੇ ਸੀਗੇ, ਬਲੈਕਮੇਲ ਕਰ ਰਹੇ ਸੀਗੇ, ਉਹ ਜਿਹੜਾ ਕੇਸ bajinder singh ਦਾ ਦਿੱਲੀ 'ਚ ਚੱਲ ਰਿਹਾ, ਉੱਥੋਂ ਕਿੰਨੇ ਪੈਸੇ ਲਏ। ਫਿਰ ਤੁਹਾਨੂੰ ਪਤਾ ਹੈ ਸਤਿੰਦਰ ਜੀ, ਜਦੋਂ ਡੇਰੇ ਬਣ ਜਾਂਦੇ ਨੇ ਤੇ ਡੇਰਿਆਂ ਦੇ ਜਿਹੜੇ ਚੀਫ ਨੇ ਉਹ ਪੋਲੀਟੀਕਲੀ ਬੜੇ ਐਕਟਿਵ ਹੋ ਜਾਂਦੇ ਨੇ। ਸਾਰੀਆਂ ਪੋਲੀਟੀਕਲ ਪਾਰਟੀਆਂ ਉਹਨਾਂ ਦੇ ਪਿੱਛੇ ਪੈ ਜਾਂਦੀਆਂ ਨੇ ਕਿ ਵੀ ਸਾਡੋ ਸਾਨੂੰ ਤੁਸੀਂ ਸਮਰਥਨ ਦਵਾਓ, ਸਾਨੂੰ ਸਮਰਥਨ ਦਵਾਓ, ਤੇ ਉੱਥੋਂ ਵੀ ਤੁਹਾਨੂੰ ਪੈਸੇ ਮਿਲਦੇ ਨੇ, ਬਿਜ਼ਨਸਮੈਨ ਕੋਲੋਂ ਵੀ ਮਿਲਦੇ ਨੇ। ਸੋ ਇਹ ਇੱਕ ਸਾਈਕਲ ਜਿਹਾ ਬਣ ਜਾਂਦਾ ਹੈ। ਬੜੇ ਲੋਕ ਐਸੇ ਨੇ ਜਿਨ੍ਹਾਂ ਦਾ ਕੋਈ ਇੰਟਰਸਟ ਹੁੰਦਾ ਹੈ ਐਸੇ ਡੇਰੇ ਦੇ ਚੀਫ ਨੂੰ ਪੈਸੇ ਦੇਣ ਵਾਸਤੇ, ਡੇਰਿਆਂ ਨੂੰ ਪੈਸੇ ਦੇਣ ਵਾਸਤੇ, ਉਹਨਾਂ ਨੂੰ ਫਾਈਨੈਂਸ਼ੀਅਲੀ ਹੈਲਪ ਕਰਨ ਵਾਸਤੇ। ਤੇ ਉਹ ਜਿਹੜਾ ਸਿਸਟਮ ਹੈ ਉਹਨੂੰ ਲੋਕਾਂ ਨੇ ਦੇਖ ਕੇ ਹੁਣ ਸਡਨਲੀ ਇਹ ਜਿੰਨੇ ਕੁ ਤੁਸੀਂ ਦੇਖ ਰਹੇ ਹੋ ਨਾ ਸਤਿੰਦਰ ਜੀ, ਜਿੰਨੇ ਨਵੇਂ pastor ਤੇ ਪ੍ਰੋਫਿਟ ਆਏ ਨੇ, ਇਹ ਫਰਸਟ ਜਨਰੇਸ਼ਨ ਕ੍ਰਿਸਚਨ ਨੇ। ਤੇ ਮੈਨੂੰ ਤੇ ਲੱਗਦਾ ਹੈ ਕਿ ਹੁਣ ਜਿੰਨੇ ਜਿੰਨੇ ਨਲਾਇਕ ਇੱਥੇ ਇੱਥੇ ਬੈਠੇ ਹੋਏ ਨੇ ਜੋ ਜੋ ਹੋਰ ਕਿਸੇ ਤਰੀਕੇ ਨਾਲ ਪੈਸਾ ਨਹੀਂ ਕਮਾ ਸਕਦੇ, ਉਹ ਹਾਲੇਲੂਇਆ ਹਾਲੇਲੂਇਆ ਕਹਿ ਕੇ ਤੇ ਆਪਣੇ ਆਪ ਨੂੰ ਕ੍ਰਿਸਚਨ ਦਿਖਾ ਕੇ। ਇਹਨਾਂ ਨੂੰ ਕੋਈ ਪੁੱਛੇ ਕਿ ਇਹਨਾਂ ਨੇ ਆਪਣੀ ਇਹਨਾਂ ਦੀ ਬੈਪਟਿਜ਼ਮ ਕਿਹੜੇ church ਨੇ ਕੀਤੀ ਸੀਗੀ? ਮੈਂ ਤੁਹਾਨੂੰ ਅੱਜ ਲਿਖ ਕੇ ਦੇ ਦਿੰਦਾ ਕਿ ਇਹਨਾਂ ਕੋਲੋਂ ਅੱਧੇ ਬੰਦੇ ਤੇ ਪ੍ਰੋਪਰਲੀ ਕਿਸੇ ਵੀ church ਕੋਲੋਂ, ਪ੍ਰੋਟੈਸਟੈਂਟ church ਕੋਲੋਂ ਜਾਂ ਕੈਥੋਲਿਕ church ਕੋਲੋਂ ਬੈਪਟਾਈਜ਼ਡ ਹੀ ਨਹੀਂ ਨੇ। ਇਹ ਇਹ ਪੂਰੀ ਤਰ੍ਹਾਂ ਕ੍ਰਿਸਚਨ ਹੀ ਨਹੀਂ ਨੇ। ਐਵੇਂ ਹੀ ਆਪਣੇ ਆਪ ਨੂੰ ਉਹ ਪਾ ਕੇ ਤੇ ਆਪਣੇ ਆਪ ਨੂੰ ਕ੍ਰਿਸਚਨ ਕਰਕੇ ਹਾਲੇਲੂਇਆ ਕਰੀ ਜਾ ਰਹੇ ਨੇ। ਤੋ ਇਹਨਾਂ ਚੀਜ਼ਾਂ ਦੇ ਬਾਰੇ ਸਾਨੂੰ ਬੜੀ ਗੰਭੀਰਤਾ ਨਾਲ ਸੋਚਣਾ ਪਏਗਾ ਸਤਿੰਦਰ ਜੀ। ਇਸ ਤਰੀਕੇ ਦੇ ਜਿਹੜੇ ਕ੍ਰਿਮੀਨਲ ਐਲੀਮੈਂਟ ਨੇ ਬਜਿੰਦਰ ਵਰਗੇ, ਉਹ ਆ ਕੇ ਸਾਡੀ ਸਾਡੀ ਜਿਹੜੀ ਰਿਲੀਜੀਅਸ ਥਾਟ ਨੂੰ ਇੰਪੈਕਟ ਕਰਨ, ਇਹ ਤੇ ਪੰਜਾਬ ਵਾਸਤੇ ਤੇ ਕਿਸੇ ਵੀ ਹਿਊਮਨ ਬੀਇੰਗ ਵਾਸਤੇ ਕਤਈ ਠੀਕ ਨਹੀਂ ਹੈ।
ਬਿਲਕੁਲ ਠੀਕ ਹੈ ਤੁਸੀਂ, ਕਿਉਂਕਿ ਰਿਲੀਜੀਅਸ ਥਾਟਸ ਨੂੰ ਆਪਣੀਆਂ ਗਲਤ ਤਰੀਕੇ ਨਾਲ ਵਧਾਉਣਾ ਔਰ ਕਿਤੇ ਨਾ ਕਿਤੇ ਮੈਲਾਫਾਈਡ ਇੰਟੈਂਸ਼ਨ ਹੋਣਾ, ਇਹ ਇੱਕ ਸਮਾਜ ਦੇ ਲਈ ਇੱਕ ਬੜੀ ਘੰਟੀ ਹੈ। ਆਪਾਂ ਸਾਰੇ ਸਜਗ ਹੋਈਏ ਔਰ ਆਪਣੇ ਵਿਰਸੇ ਵੱਲ ਚੱਲੀਏ। ਕਰਨ ਸਾਹਿਬ, ਤੁਹਾਡੇ ਨਾਲ ਅੱਜ ਗੱਲ ਕਰਕੇ ਬਹੁਤ ਅੱਛਾ ਲੱਗਿਆ। ਅੱਜ ਪੰਜਾਬ ਦੇ ਵਿੱਚ ਇਸ ਦੀ ਚਰਚਾ ਵੀ ਹੈਗੀ ਔਰ ਲੋਕਾਂ ਨੂੰ ਲੱਗਦਾ ਵੀ ਹੈ ਵੀ ਕਿਤੇ ਨਾ ਕਿਤੇ ਸਾਡੇ ਨਾਲ ਧੋਖਾ ਹੋ ਰਿਹਾ, ਪਰ ਉਸ ਧੋਖੇ ਦੇ ਵਿੱਚ ਕੌਣ ਉਹਨਾਂ ਨੂੰ ਬਚਾਏਗਾ ਜਾਂ ਲੋਕਾਂ ਨੂੰ ਆਪਣੇ ਆਪ ਹੀ ਆਪਣੇ ਆਪ ਨੂੰ ਬਚਾਉਣਾ ਪਏਗਾ, ਉਹ ਸਾਰਾ ਕੰਮ ਕਰਨਾ ਪਏਗਾ, ਸੁਸਾਇਟੀ ਨੂੰ ਐਜ਼ ਏ ਹੋਲ ਖੜਾ ਹੋਣਾ ਪਏਗਾ। ਜਿੱਦਾਂ ਤੁਸੀਂ ਕਿਹਾ ਵੀ ਐਸਜੀਪੀਸੀ ਹੈ ਜਾਂ ਮੰਦਰ ਹੈ, ਆਪਣੇ ਜੋ ਰੋਲ ਉਹਨਾਂ ਦਾ ਸੀਗਾ ਜਾਂ ਉਹਨਾਂ ਨੂੰ ਕਰਨਾ ਚਾਹੀਦਾ ਸੀ, ਕਿਤੇ ਨਾ ਕਿਤੇ ਉਹ ਵੀ ਰੋਲ ਲੈਕ ਹੋ ਰਿਹਾ, ਉਸ ਨੂੰ ਵੀ ਕੋਆਰਡੀਨੇਟ ਕਰਨ ਦੀ ਜ਼ਰੂਰਤ ਹੈ। ਤੇ ਪੰਜਾਬ ਵਸਦਾ ਰਹੇ ਇਸੀ ਅਕਸ਼ਰ ਨਾਲ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਕਰਦੇ ਹਾਂ। ਤੇ ਕਰਨਲ ਸਾਹਿਬ, ਕੋਈ ਤੁਸੀਂ ਫਾਈਨਲ ਟੇਕ ਦੇਣਾ ਚਾਹੁੰਦੇ ਹੋ, ਤੁਸੀਂ ਇੱਕ ਵਾਰ ਫਾਈਨਲ ਟੇਕ ਦੇ ਸਕਦੇ ਹੋ।
Thank you very much Satinder ji. ਮੈਂ ਫਾਈਨਲੀ ਸਿਰਫ ਉਹੀ ਚੀਜ਼ ਦੁਹਰਾਉਣੀ ਚਾਹੁੰਦਾ ਜਿਹੜੀ ਕਿ ਮੈਂ ਪਹਿਲੇ ਕਹੀ ਸੀਗੀ ਕਿ ਕਨਵਰਜਨ ਜਿਹੜੀ ਹੈ ਉਹ ਸਾਡੇ ਅਲਾਉਡ ਹੈ ਇੰਡੀਆ ਦੇ ਵਿੱਚ, ਜੋ ਜਿਹੜਾ ਵੀ ਫੇਥ ਫੋਲੋ ਕਰਨਾ ਚਾਹੁੰਦਾ ਹੈ ਉਹ ਕਰੇ, ਪਰ ਜੋ ਕਰਦੇ ਨੇ ਉਹ ਸਹੀ ਤਰੀਕੇ ਨਾਲ ਹੋਣਾ ਚਾਹੀਦਾ ਹੈ। ਉਹ ਐਕਸਪਲੋਇਟੇਸ਼ਨ ਨਹੀਂ ਹੋਣੀ ਚਾਹੀਦੀ, ਉਹ ਬਿਜ਼ਨਸ ਨਹੀਂ ਬਣਨੀ ਚਾਹੀਦੀ ਤੇ ਲੋਕਾਂ ਨੂੰ ਗੁੰਮਰਾਹ ਨਹੀਂ ਕਰਨਾ ਚਾਹੀਦਾ। ਮੇਰਾ ਬਸ ਐਡਾ ਹੀ ਕਹਿਣਾ ਹੈ। ਤੇ ਅਗਰ ਕੋਈ ਗੁੰਮਰਾਹ ਕਰ ਰਿਹਾ ਹੈ ਤੇ ਫਿਰ ਪੂਰੇ ਤੇ ਪੂਰੀ ਸੁਸਾਇਟੀ ਨੂੰ ਇਕੱਠੇ ਮਿਲ ਕੇ ਉਹਦੇ ਖਿਲਾਫ ਉਹਨੂੰ ਐਕਸਪੋਜ਼ ਕਰਨਾ ਤੇ ਉਹਨੂੰ ਤੋੜਨਾ ਬਹੁਤ ਜ਼ਰੂਰੀ ਹੈ। ਅਦਰਵਾਈਜ਼ ਅਗਰ ਕੋਈ ਫਾਰਮਲ ਕਨਵਰਜਨ ਕਰਨਾ ਚਾਹੁੰਦਾ ਹੈ, ਕਿਸੇ ਦੇ ਦਿਲ ਤੋਂ ਇਹ ਆਵਾਜ਼ ਆਉਂਦੀ ਹੈ ਕਿ ਮੇਰੇ ਮੇਰੇ ਵਾਸਤੇ ਦੂਸਰਾ ਭਗਵਾਨ ਜਾਂ ਦੂਸਰਾ ਰਿਲੀਜਨ ਚੰਗਾ ਹੈ, ਤੇ ਜ਼ਰੂਰ ਕਰੇ, ਉਹਦੇ ਵਿੱਚ ਕੌਣ ਰੋਕਦਾ ਹੈ?
ਠੀਕ ਹੈ, ਬਹੁਤ ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ। ਸਾਡੇ ਦਰਸ਼ਕਾਂ ਨੂੰ ਇੱਕ ਵਾਰੀ ਨਿਵੇਦਨ ਵੀ ਹੈ ਵੀ ਜਿਹੜੇ ਸਾਨੂੰ ਦੇਖ ਵੀ ਰਹੇ ਹੋਣ, ਸਾਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨ, ਉਹਦੇ ਨਾਲ ਸਾਡਾ ਵੀ ਹੌਸਲਾ ਵੱਧਦਾ ਔਰ ਸਾਡੀ ਗੱਲ ਵੀ ਜ਼ਿਆਦਾ ਤਰੀਕੇ ਨਾਲ ਪਹੁੰਚਦੀ ਹੈ।
Thank you Satinder ji.
ਬਹੁਤ ਬਹੁਤ ਸ਼ੁਕਰੀਆ ਕਰਨ ਸਾਹਿਬ, thank you.
Thank you Satinder ji.